ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਹੈਗਾ ਵਾ ਵਾਪਸੀ ਦਾ ਦਿਨ। ਆਪਾਂ ਚੱਲੇ ਆ canada. ਯੈਸ, ਅੱਜ ਅਸੀਂ ਚੱਲੇ ਆ ਘਰੇ। ਸੋ ਸਾਡਾ ਪਹਿਲਾ ਟ੍ਰਿਪ ਸੀਗਾ ਜਿਹਦੇ 'ਚ ਅਸੀਂ ਇੰਨਾ ਲੰਬਾ ਟਾਈਮ ਜਿਹੜਾ ਘਰੋਂ ਬਾਹਰ ਰਹੇ ਆ ਅਸੀਸ ਦੇ ਨਾਲ ਹੋਟਲ ਰੂਮ ਦੇ ਵਿੱਚ। ਪੈਕਿੰਗ ਆਪਾਂ ਪੂਰੀ ਡਨ ਕਰ ਲਈ ਆ। ਫਲਾਈਟ ਹੈਗੀ ਆ ਸਾਡੀ 11 ਵਜੇ, ਪਰ ਉਹਨਾਂ ਨੇ ਕਿਹਾ ਤੁਸੀਂ 2 ਘੰਟੇ ਪਹਿਲਾਂ ਜਿਹੜਾ ਵਾ ਉਹ ਏਅਰਪੋਰਟ ਤੇ ਆਉਣਾ ਵਾ। ਸੋ ਆਪਾਂ ਜਾਵਾਂਗੇ ਉਬਰ ਕਰਵਾ ਕੇ, ਜੋ ਬੱਚੇ ਦੇ ਨਾਲ ਸਮਾਨ ਬਹੁਤ ਹੋ ਜਾਂਦਾ। ਲੈ ਕੇ ਅਸੀਂ ਥੋੜਾ ਸਮਾਨ ਆਏ ਸੀਗੇ, ਬਟ ਇੱਥੋਂ ਸ਼ਾਪਿੰਗ ਕਰ ਲਈ, ਸਮਾਨ ਸਾਡਾ ਹੋਰ ਵੱਧ ਗਿਆ। ਹੁਣ ਅਸੀਂ ਤੁੰਨ ਤੁੰਨ ਕੇ ਜਿਹੜੇ ਟੈਚੀ ਆ ਨਾ ਉਹ ਭਰੇ ਆ। ਓਵਰਆਲ ਐਕਸਪੀਰੀਅੰਸ ਸਾਡਾ ਜਿਹੜਾ ਇੱਥੇ ਸੀਗਾ ਵਧੀਆ ਰਿਹਾ ਸੀਗਾ। ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਕਿ ਇੱਥੇ ਸੁੱਖ ਦੀ ਕਾਨਫਰੰਸ ਸੀਗੀ, ਆਪਾਂ ਉਹਦੇ ਲਈ ਆਏ ਹੋਏ ਸੀਗੇ। ਪੂਰਾ ਟ੍ਰਿਪ ਜਿਹੜਾ ਸੀਗਾ ਉਹ ਕੰਪਨੀ ਵੱਲੋਂ ਸਪਾਂਸਰਡ ਸੀ। ਅਸੀਸ, ਤੈਨੂੰ ਕਿੱਦਾਂ ਲੱਗਿਆ? ਅਸੀਸ ਨੂੰ ਪਹਿਲਾਂ ਅਸੀਂ ਸੋਚਿਆ ਸੀ ਕਿ ਡਿਜ਼ਨੀਲੈਂਡ ਲੈ ਕੇ ਜਾਵਾਂਗੇ, ਪਰ ਫਿਰ ਅਸੀਸ ਛੋਟੀ ਬਹੁਤ ਸੀ। ਅਸੀਂ ਕਿਹਾ ਸੀ ਜਦੋਂ ਅਸੀਸ ਵੱਡੀ ਹੋਊਗੀ ਆਪਾਂ ਉਦੋਂ ਆਵਾਂਗੇ। ਠੀਕ ਆ? ਠੀਕ ਆ। ਅੱਛਾ ਚੱਲ ਬੋਲ, ਟਰੀ ਬੋਲੀ, ਲਾਈਟ। ਅੱਛਾ ਬੋਲਦੀ ਅਸੀਸ।
ਅਸੀਸ।
ਹਣੇ ਨੂੰ
thank you ਕਰ ਦੇ ਬੇ, thank you.
Thank you. ਹਾਂ, ਬਾਹਰ ਆ ਕੇ ਵੈਸੇ ਬੱਚੇ ਦਾ ਬਹੁਤ ਫਰਕ ਪੈਂਦਾ। ਜਿਵੇਂ ਇੰਨੇ ਦਿਨ ਅਸੀਸ ਬਾਹਰ ਰਹੀ ਆ ਨਾ, ਜਦੋਂ ਵੀ ਆਪਾਂ ਕਿਤੇ ਰੈਸਟੋਰੈਂਟ ਵਗੈਰਾ ਤੇ ਜਾਂਦੇ ਸੀਗੇ, ਉੱਥੇ ਖੁਦ ਹੀ ਉਹਨਾਂ ਨੂੰ ਹੈਲੋ ਕਹਿ ਦਿੰਦੀ ਸੀ। ਜਦੋਂ ਕੁਝ ਫੜਾ ਕੇ ਜਾਂਦੀ ਸੀ, ਖੁਦ ਹੀ ਕਹਿੰਦੀ ਸੀ thank you. ਸੋ ਤਾਂ ਕਰਕੇ ਬੱਚੇ ਦਾ ਵੀ ਆਉਣਾ ਜਿਹੜਾ ਵਾ ਉਹ ਬਾਹਰ ਜ਼ਰੂਰੀ ਹੁੰਦਾ ਵਾ। ਹੁਣ ਆਪਾਂ ਤੁਹਾਨੂੰ ਮਿਲਦੇ ਆ ਏਅਰਪੋਰਟ ਤੇ ਤੇ ਦਿਖਾਉਂਦੇ ਆ ਵੀ ਕਿਤੇ ਫੇਰ ਅੱਜ ਸਾਡੀ ਫਲਾਈਟ ਲੇਟ ਤਾਂ ਨਹੀਂ ਹੈਗੀ, ਪਰ ਉਮੀਦ ਸਾਨੂੰ ਇਹੀ ਹੈ ਕਿ ਨਾ ਲੇਟ ਹੋਵੇ। ਸੋ ਆਪਾਂ ਖੜੇ ਵੇਟ ਕਰੀ ਜਾਂਦੇ ਆ ਆਪਣੀ ਉਬਰ ਦੀ ਤੇ ਉਹ ਆ ਗਈ ਆਪਣੀ ਉਬਰ। ਅਸੀਸ ਇੱਧਰ।
Asees, come back.
ਸਮਾਨ ਸਾਰਾ ਆਪਾਂ ਚੱਕ ਲਿਆ ਸੀ, ਕੁਝ ਛੱਡਿਆ ਨਹੀਂ ਨਾ। ਬੂਸਟਰ ਸੀਟ ਲਾ ਦਿੱਤੀ ਆਪਾਂ ਅਸੀਸ ਦੀ ਤੇ ਬਿਠਾਤਾ ਹੁਣ ਅਸੀਸ ਨੂੰ ਵਿੱਚ। ਸੋ ਫਾਈਨਲੀ ਆਪਾਂ ਪਹੁੰਚ ਗਏ ਆ ਏਅਰਪੋਰਟ ਤੇ। ਸੋ ਇੱਥੇ ਆਪਾਂ ਕਰਵਾਉਣੇ ਆ ਆਪਣੇ ਬੈਗ ਡ੍ਰੌਪ। ਰਸ਼ ਨਹੀਂ ਹੈਗਾ ਇੱਥੇ ਬਿਲਕੁਲ ਵੀ। ਉੱਥੇ ਤਾਂ ਕਿੰਨਾ ਟਾਈਮ ਲਾਈਨ 'ਚ ਲੱਗਣਾ ਪਿਆ ਸੀ ਨਾ। ਇਸ ਵਾਰ ਅਸੀਂ ਸੋਚਿਆ ਕਿ ਅਸੀਸ ਦਾ ਛੋਟਾ ਟੈਚੀ ਵੀ ਆਪਾਂ ਡ੍ਰੌਪ ਕਰਵਾ ਲੈਂਦੇ ਆ, ਕਿਉਂਕਿ ਜਾਂਦੇ ਹੈ ਤਾਂ ਇਹਦੇ 'ਚ ਖਾਣ ਪੀਣ ਦਾ ਸਮਾਨ ਸੀ, ਹੁਣ ਇਹਦੇ 'ਚ ਹੈਗੇ ਆ ਕੱਪੜੇ। ਸੋ ਹੁਣ ਆਪਾਂ ਆਏ ਸੀਗੇ ਇੱਥੋਂ ਕਾਫੀ ਵਗੈਰਾ ਫੜਨ, ਕਿਉਂਕਿ ਸਵੇਰ ਦਾ ਆਪਾਂ ਕੁਝ ਖਾਧਾ ਨਹੀਂ ਆ। ਅਸੀਂ ਕਿਹਾ ਚਲੋ ਚੈੱਕ ਕਰਦੇ ਹਾਂ, ਬਟ ਆ ਤਾਂ ਬਾਹਰ ਆ। ਅੰਦਰੋਂ ਦੇਖੀਏ ਨਹੀਂ ਤਾਂ।
ਲਓ ਜੀ, ਆਪਾਂ ਬੈਠੇ ਇਸ ਟਾਈਮ ਤੇ ਏਅਰਪੋਰਟ ਤੇ। ਤੁਹਾਨੂੰ ਲੱਗਦਾ ਉਹਨੇ ਪਿਕਨਿਕ ਮਨਾ ਰਹੇ ਆ, ਪਰ ਜਿਹੜਾ PSP ਦਾ ਏਅਰਪੋਰਟ ਹੈਗਾ, ਇੱਥੇ ਇਦਾਂ ਦੀ ਜਗ੍ਹਾ ਬਣੀ ਹੋਈ ਆ ਜਿੱਥੇ ਤੁਸੀਂ ਬੈਠ ਕੇ ਟਾਈਮ ਪਾਸ ਕਰ ਸਕਦੇ ਹੋ ਜੇ ਤੁਹਾਡੀ ਫਲਾਈਟ ਦੇ ਵਿੱਚ ਟਾਈਮ ਪਿਆ। ਸੋ ਆਪਣੀਆਂ ਫਲਾਈਟਾਂ ਹੈਗੀਆਂ ਨੇ 11:30 ਵਜੇ।
ਧੁੱਪ ਪੂਰੀ ਦਾ ਆਨੰਦ ਲੈ ਰਹੇ।
ਪੂਰੀ ਧੁੱਪ, ਜਾਂਦੀ ਵਾਰ ਧੁੱਪ ਦਾ ਆਨੰਦ ਲੈਂਦੇ ਹੋਏ। ਇਸ ਤੋਂ ਬਾਅਦ ਕਹਿੰਦੇ ਟੋਰਾਂਟੋ ਦੇ ਵਿੱਚ 0 ਡਿਗਰੀ ਸੈਲਸੀਅਸ ਹੋ ਚੁੱਕਿਆ ਤੇ ਜਾਂਦਿਆਂ ਨੂੰ ਸਨੋ ਪੈ ਜਾਣੀ ਆ। ਅਸੀਸ ਪੁੱਤ, ਲੈ ਲਾ ਨਜ਼ਾਰੇ, ਅੱਗੇ ਜਾ ਕੇ ਤਾਂ ਸਨੋ ਉਡੀਕੀ ਜਾਂਦੀ ਆ ਆਪਾਂ ਨੂੰ।
That's fine ਅਸੀਸ, ਬਾਅਦ ਚ ਤੂੰ ਇੰਡੀਆ ਜਾਣਾ।
ਹਾਂ, ਫੇਰ ਮੁੜ ਕੇ।
ਉੱਥੇ ਵੀ ਕਹਿੰਦੇ ਹਜੇ ਠੰਡ ਪਈ ਨਹੀਂ, ਜਦੋਂ ਅਸੀਂ ਜਾਣਾ ਉਦੋਂ ਹੀ ਪੈਣੀ ਵੇ।
ਉਦੋਂ ਹੀ ਪੈ ਜਾਣੀ ਆ। ਬਾਹਲੀ ਘੈਂਟ ਧੁੱਪ ਆ ਤਾਂ ਯਾਰ, ਆਈ ਲਵ it.
ਆਪਣਾ ਹੈਗਾ ਵਾ ਗੇਟ ਨੰਬਰ 6 ਤੇ 11:40 ਤੇ ਆਪਣੀ ਫਲਾਈਟ ਉੱਡ ਜਾਣੀ ਆ। ਸੁੱਖ ਤੇ ਅਸੀਸ ਆਲਰੇਡੀ ਲਾਈਨ 'ਚ ਆ, ਆ ਖੜੇ ਲਾਈਨ 'ਚ ਵੀ ਨਹੀਂ ਆ। ਸੋ ਮੈਂ ਵਾਸ਼ਰੂਮ ਗਈ ਸੀਗੀ। ਹੁਣ ਆਪਾਂ ਕੀ ਹੋਇਆ?
ਅਸੀਸ।
ਅਸੀਸ ਨੂੰ ਲੱਗ ਗਈ ਭੁੱਖ, ਮੈਨੂੰ ਏਦਾਂ ਲੱਗਦਾ ਅਸੀਸ।
ਇਹਨੇ ਸੌਂ ਜਾਣਾ।
ਹਾਂ,
ਜੇ ਸੌਂ ਗਈ ਤਾਂ 4 ਘੰਟੇ ਆਪਣੇ ਪਾਰ ਆ।
ਜੇ ਨਾ ਸੁੱਤੀ ਫਿਰ ਕੰਨਾਂ ਨੂੰ ਹੱਥ ਆ।
ਫੇਰ ਨਹੀਂ, ਇਹਨੇ ਸੌਂ ਜਾਣਾ, ਮੈਨੂੰ ਪਤਾ।
ਮੈਨੂੰ ਵੀ ਲੱਗਦਾ ਇਹ ਥੱਕ ਚੁੱਕੀ ਹੈ।
ਸੁੱਤੀ ਨਹੀਂ, ਥੱਕ ਗਈ ਆ।
ਹਾਂ, ਸੋ ਫਾਈਨਲੀ ਹੁਣ ਆਪਾਂ ਚੜਨ ਲੱਗੇ ਆ ਜਹਾਜ਼ 'ਚ। ਉੱਧਰ ਸੁੱਖ ਪਾਸਪੋਰਟ ਚੈੱਕ ਕਰਵਾਈ ਜਾਂਦੇ ਆ। ਜਿਹੜੀ ਸਾਡੀ ਲਾਸਟ ਵਾਲੀ ਫਲਾਈਟ ਸੀਗੀ, ਜਦੋਂ ਅਸੀਂ canada ਤੋਂ ਇੱਥੇ ਆਏ ਸੀਗੇ, ਉਦੋਂ ਆ ਸਕਰੀਨਾਂ ਨਹੀਂ ਸੀ, ਪਰ ਇਸ ਵਾਰ ਸਕਰੀਨਾਂ ਹੈਗੀਆਂ। ਜਿਵੇਂ ਆਪਾਂ ਕਿਹਾ ਸੀ ਕਿ ਅਸੀਂ ਸੌਂ ਜਾਈਏ ਤਾਂ ਸਵਰਗ ਆ ਨਾ ਫਿਰ ਤਾਂ। ਅਸੀਂ ਸੌਂ ਗਈ ਆ, ਹੁਣ ਸਫ਼ਰ ਸੌਖਾ ਨਿਕਲੂਗਾ ਤੇ ਆਪਾਂ ਕੋਈ ਫਿਲਮ ਦੇਖ। ਸਿਰਫ ਅੱਧਾ ਘੰਟਾ ਰਹਿ ਗਿਆ ਵਾ ਸਾਡਾ ਟੋਰਾਂਟੋ ਪਹੁੰਚਣ ਨੂੰ ਤੇ ਅਸੀਸ ਹੁਣੇ ਘੰਟਾ ਕੁ ਪਹਿਲਾਂ ਹੀ ਉੱਠੀ ਆ ਤੇ ਹੁਣ ਇਹਨੂੰ ਕਲਰਿੰਗ ਬੁੱਕ ਦਿੱਤੀ ਹੋਈ ਆ ਇਹਨਾਂ ਨੇ ਵੀ ਚੱਲ ਤੂੰ ਕਲਰ ਕੁਲਰ ਕਰਕੇ ਆਪਣਾ ਟਾਈਮ ਪਾਸ ਕਰ ਲਾ। ਸੋ ਕਿੱਦਾਂ ਰਿਹਾ ਸਫ਼ਰ?
ਬਹੁਤ ਵਧੀਆ।
ਸਫ਼ਰ ਸਾਡਾ ਸਹੀ ਰਿਹਾ ਕਿਉਂਕਿ ਅਸੀਸ ਸੁੱਤੀ ਰਹੀ ਆ। ਸੋ ਜੇ ਤੁਸੀਂ ਬੱਚੇ ਦੇ ਨਾਲ travel ਕਰਨਾ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਥਕਾ ਦਿਓ, ਡਾਇਪਰ ਬੈਠਣ ਤੋਂ ਪਹਿਲਾਂ ਚੇਂਜ ਕਰ ਦੇਵੋ, ਬੱਚਾ ਭੁੱਖਾ ਨਾ ਹੋਵੇ, ਬੱਚਾ ਨਾਲ ਹੀ ਸੌ ਜਾਂਦਾ ਵਾ। ਫਲਾਈਟ ਆਪਣੀ ਔਨ ਟਾਈਮ ਸੀਗੀ, ਲੈਂਡ ਆਪਾਂ ਹੋ ਗਏ ਸੀ। ਇੱਥੇ ਵੀ ਬਾਹਲਾ ਰਸ਼ ਨਹੀਂ ਹੈਗਾ ਅੱਜ। ਸੋ ਹੁਣ ਆਪਾਂ ਆਪਣੇ ਬੈਗ ਚੱਕਣੇ ਆ, ਜਿਹਨੇ ਸਾਨੂੰ ਲੈਣ ਆਉਣਾ ਸੀਗਾ ਉਹ ਆਲਰੇਡੀ ਲੈਣ ਆ ਚੁੱਕੇ ਆ।
ਆਹ ਸਲਿੱਪ ਤੁਹਾਨੂੰ ਮਿਲਦੀ ਹੁੰਦੀ ਆ ਜਦੋਂ ਤੁਹਾਡੀ ਐਂਟਰੀ ਹੋ ਜਾਂਦੀ ਹੈ ਇੱਥੇ canada 'ਚ।
ਯੈਸ, ਦਿਖਾਉਂਦੇ ਨਹੀਂ ਆਪਾਂ ਪਰ।
ਸਾਡੀ ਹਜੇ ਵੀ ਇਮੀਗ੍ਰੇਸ਼ਨ ਹੁੰਦੀ ਆ ਕਿਉਂਕਿ ਸਿਟੀਜ਼ਨ ਨਹੀਂ ਹੈਗੇ।
ਹਾਂ, ਅਸੀਂ ਇਸ ਦਾ ਨਹੀਂ ਬਾਹਲਾ ਚੱਕਰ ਪੈਂਦਾ।
ਪਾਸ ਵੀ ਆ ਸਿਟੀਜ਼ਨ।
ਆਜੋ ਆਜੋ। ਸੋ ਇੱਥੇ ਆਉਣਗੇ ਆਪਣੇ ਬੈਗ ਤੇ ਆਉਂਦਿਆਂ ਸਾਰਿਆਂ ਨੂੰ ਅਨੁਮਾਨ ਲਾ ਲਿਆ ਗਿਆ ਵੀ ਠੰਡ ਬਹੁਤ ਆ ਕਿਉਂਕਿ ਹਵਾ ਬਹੁਤ ਚੱਲ ਰਹੀ ਸੀਗੀ।
ਚੈੱਕ ਕਰੀਏ ਕਿਹੜੇ ਪਾਸੇ ਹੋਊਗਾ PSP here.
ਦੇਖਦੇ ਹਾਂ ਹੁਣ ਕਦੋਂ ਆਪਣਾ ਟੈਚੀ ਆਉਂਦਾ ਵਾ। ਆਹ ਸਭ ਤੋਂ ਵੱਡਾ ਕੰਮ ਹੁੰਦਾ ਵਾ ਟੈਚੀ ਦੀ ਵੇਟ ਕਰਨਾ ਇੱਥੇ ਖੜ੍ਹ ਕੇ। ਤੇ ਫਾਈਨਲੀ ਆਪਾਂ ਹੁਣ ਆ ਗਏ ਆਪਣੇ ਹੋਮ ਟਾਊਨ ਬਰੈਂਪਟਨ, ਟੋਰਾਂਟੋ। ਹਾਂਜੀ, ਇੱਕ ਟੈਚੀ ਦਾ ਆਪਾਂ ਨੂੰ ਮਿਲ ਗਿਆ, ਹੁਣ ਅਸੀਸ ਵਾਲਾ ਛੋਟਾ ਟੈਚੀ ਬਾਕੀ ਆਉਣਾ, ਉਹ ਆਉਂਦਾ ਵਾ, ਫਿਰ ਆਪਾਂ ਚੱਲਦੇ ਆ ਘਰ ਨੂੰ। ਅਸੀਸ, ਜੈਕਟ ਪਾ ਲਾ, ਪਾ ਲਾ, ਉਤਾਰਨੀ ਨਹੀਂ, ਬਹੁਤ ਠੰਡ ਆ। ਉਹ ਆਂਦਾ ਵਾ ਅਸੀਸ ਦਾ ਟੈਚੀ ਵੀ, ਚੱਕੀਏ ਚੱਲੀਏ ਘਰੇ ਤੇ ਬੈਕ ਟੂ ਰੂਟੀਨ। ਕੱਲ੍ਹ ਤੋਂ ਆਪਣੇ ਉਹੀ ਕੰਮਕਾਰ ਹੋ ਜਾਣੇ ਆ ਸ਼ੁਰੂ। ਟ੍ਰਿਪ ਆਪਣਾ ਹੁੰਦਾ ਇੱਥੇ ਹੀ ਐਂਡ। ਬਾਹਰ ਚੱਲਦੇ ਆ, ਦੇਖਦੇ ਆ ਕਿੰਨੀ ਕੁ ਜ਼ਿਆਦਾ ਠੰਡ ਆ। ਸੋ ਆਹ ਹੈਗੀ ਆ ਆਪਣੀ ਐਗਜ਼ਿਟ ਵਾਲੀ ਸਾਈਡ। ਵੈਸੇ ਏਅਰ canada ਦੀ ਸਰਵਿਸ ਸਾਨੂੰ ਵਧੀਆ ਲੱਗੀ। ਪਿਛਲੀ ਵਾਰ ਜਦੋਂ ਇੰਡੀਆ ਗਏ ਸੀ, ਅਸੀਂ ਹੋਰ ਫਲਾਈਟ 'ਚ travel ਕੀਤਾ ਸੀ, ਉਹਨਾਂ ਨੇ ਨਾ ਤਾਂ ਸਕਰੀਨਾਂ ਚੱਲਦੀਆਂ ਸੀਗੀਆਂ, ਨਾ ਹੀ ਫੂਡ ਵਗੈਰਾ ਪ੍ਰੋਪਰ ਸੀਗਾ, ਬਟ ਇਹਨਾਂ ਦਾ ਸਾਰਾ ਕੁਝ ਓਕੇ ਰਿਹਾ। ਸੁੱਖ, ਜੇ ਇੰਡੀਆ ਵੀ ਜਾਣਾ ਹੋਵੇ, ਏਅਰ canada ਲੈ ਕੇ ਜਾਵੇ ਨਾ, ਬਹੁਤ ਵਧੀਆ ਆ। ਲਾਸਟ ਵਾਰ ਤਾਂ ਅਸੀਂ ਬੜੇ ਖੱਜਲ ਖਰਾਬ ਹੋ ਕੇ ਗਏ ਸੀ। ਬਾਹਰ ਹੈਗੀ ਆ ਬਹੁਤ ਜ਼ਿਆਦਾ ਠੰਡ, ਆਲਮੋਸਟ 0 ਡਿਗਰੀ ਟੈਂਪਰੇਚਰ ਹੋਇਆ ਪਿਆ ਵਾ। ਸਭ ਨੇ ਆਪਣੀਆਂ ਆਪਣੀਆਂ ਜੈਕਟਾਂ ਪਾ ਲਈਆਂ ਬਾਹਰ ਨਿਕਲਦਿਆਂ ਸਾਰ। ਆਪਾਂ ਕਦੇ ਵੀ ਇੱਥੇ ਫੋਟੋ ਨਹੀਂ ਖਿਚਵਾਈ, ਹੁਣ ਆਪਾਂ ਕਿਹਾ ਅੱਜ ਆਪਾਂ ਵੀ ਖਿਚਵਾਉਂਦੇ ਹਾਂ। ਹੋਈ ਹੋਈ ਆ ਕ੍ਰਿਸਮਸ ਦੀ ਡੈਕੋਰੇਸ਼ਨ। ਫਾਈਨ।
ਚੱਲ ਓਕੇ। ਸੋ ਕੁੜੀ ਬੀਰ ਕੀ ਕਹਿੰਦੀ ਮੈਨੂੰ ਭਾਈ ਉਹਦੇ ਅੰਦਰ ਲੈ ਕੇ ਜਾਣਾ। ਮੈਂ ਕਿਹਾ ਕਿਉਂ ਨਾ ਖਿਲਾਰ ਦੇਣਾ ਉਹਨਾਂ ਦਾ ਕ੍ਰਿਸਮਸ ਸਾਰਾ ਕੁਝ। ਤੇ ਪਰ ਬੱਚੇ ਨਾਲ ਥੋੜ੍ਹਾ ਜਿਹਾ ਤੁਹਾਨੂੰ ਪੇਸ਼ੈਂਸ ਦੇ ਨਾਲ ਚੱਲਣਾ ਪੈਂਦਾ।
ਹਾਂ, ਆ ਤਾਂ ਚਲ 4 ਕੁ ਘੰਟੇ ਦੀ ਫਲਾਈਟ ਸੀਗੀ। ਜਦੋਂ ਇੰਡੀਆ ਦੀ 10-12 ਘੰਟੇ ਦੀ ਹੁੰਦੀ ਹੈ ਨਾ, ਉਦੋਂ ਨਿਆਣੇ ਨਾਲ ਬਹੁਤ ਔਖਾ ਹੁੰਦਾ ਵਾ।
ਸੋ
ਪਰ ਏਅਰ canada ਦਾ ਓਕੇ ਰਿਹਾ, ਸਕਰੀਨਾਂ ਵੀ ਚੱਲਦੀਆਂ ਸੀਗੀਆਂ, ਬਾਕੀ ਵੀ ਸਾਰਾ ਕੁਝ ਓਕੇ ਸੀਗਾ। ਬਟ ਪਿਛਲੀ ਵਾਰ ਜਦੋਂ ਅਸੀਂ ਗਏ ਸੀ ਨਾ ਇੰਡੀਆ, ਉਦੋਂ ਤਾਂ ਅਸੀਂ ਬਹੁਤ ਖੱਜਲ ਖਰਾਬ ਹੋ ਕੇ ਗਏ ਸੀਗੇ। ਉਹ ਗਈ ਫੇਰ ਦੇਖੀ ਜਾਂਦੀ ਹੁਣ ਉੱਧਰ। ਉਹਨੂੰ ਨਾ ਬੋਲਾਂ ਪਸੰਦ ਆ।
ਬੋਲਾਂ ਤਾਂ ਪਸੰਦ ਆ, ਪਰ ਉਹਨਾਂ ਨੇ ਡੈਕੋਰੇਸ਼ਨ ਕੀਤੀ ਹੋਈ ਨਾ, ਤੋੜ ਦੇਣੀ।
ਆਈ ਨੋ। ਤੇ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. ਕੱਲ ਤੋਂ ਸਾਡੀ ਨਾਰਮਲ ਰੂਟੀਨ ਸ਼ੁਰੂ।
ਹਾਂ, ਸੋ ਫਿਰ ਮਿਲਦੇ ਆ ਆਪਾਂ ਨਵੀਆਂ ਵੀਡੀਓਜ਼ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Bye bye, bye bye.
ਮੁੜਿਆ ਮੁੜਿਆ ਸ਼ੈਤਾਨਣ ਮੁੜਿਆ।